ਆਪਣੀ ਨਵੀਂ ਵੀਡੀਓ 'ਚ ਤੁਸੀਂ ਪਹੁੰਚੇ ਹੋ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ, ਤੇ ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ। ਤੇ ਆਪਣੇ ਚੈਨਲ ਦਾ WhatsApp number ਤੁਸੀਂ ਨੋਟ ਕਰ ਲਓ। ਜੇ ਤੁਸੀਂ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਕੋਠੀ ਹੈ, ਘਰ ਮਕਾਨ ਹੈ, ਕੋਈ ਗੱਡੀ ਹੈ, ਮੋਟਰਸਾਈਕਲ ਹੈ, ਆਪਣੇ ਕੋਲੇ ਭੇਜ ਕੇ 5 ਤੋਂ 7 ਫੋਟੋਆਂ, ਇੱਕ ਵੀਡੀਓ, ਪੂਰੀ ਜਾਣਕਾਰੀ ਐਡ ਫ੍ਰੀ ਦੇ ਵਿੱਚ ਲਗਵਾ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀਆਂ ਮਸ਼ੀਨਰੀਆਂ ਆਪਾਂ ਅੱਜ ਲੈ ਕੇ ਪਹੁੰਚੇ ਹਾਂ ਜੀ, ਜਿਨ੍ਹਾਂ ਵਿੱਚੋਂ ਪਹਿਲੀ ਗੱਡੀ ਆਪਾਂ ਟੋਯੋਟਾ ਦੀ ਐਟੀਓਸ ਡੀਜ਼ਲ ਲੈ ਕੇ ਪਹੁੰਚੇ ਹਾਂ। ਗੱਡੀ ਬਹੁਤ ਚੰਗੀ ਹਾਲਤ 'ਚ ਪਈ ਹੈ। ਗੱਡੀ ਕੁੱਲ 55,000 ਚੱਲੀ ਹੋਈ ਹੈ ਜੀ ਤੇ 2014 ਮਾਡਲ ਗੱਡੀ ਹੈ, ਸੈਕਿੰਡ ਓਨਰ ਹੈ, 4,90,000 ਰੁਪਿਆ ਡਿਮਾਂਡ ਹੈ ਜੀ। ਨਵਾਂ ਸ਼ਹਿਰ ਮਾਲਕ ਦਾ ਏਰੀਆ ਤੇ ਟਾਇਰ ਆਪਾਂ ਨੂੰ ਠੀਕ ਮਿਲ ਜਾਣਗੇ, ਵਧੀਆ ਪਏ ਨੇ। ਗੱਡੀ ਦਾ ਰੰਗ ਬਹੁਤ ਚੰਗਾ ਪਿਆ, ਨਾ ਤਾਂ ਕੋਈ ਡੈਂਟਿੰਗ ਪੇਂਟਿੰਗ ਹੋਈ ਹੈ, ਨਾ ਕੋਈ ਰੰਗ ਹੋਈ ਹੈ, ਵਧੀਆ ਗੱਡੀ ਹੈ। ਤੇ ਮਾਲਕ ਨੇ ਕਿਹਾ ਅੰਦਰੋਂ ਵੀ ਜਿਹੋ ਜੀ ਬਾਹਰੋਂ ਕੰਡੀਸ਼ਨ ਹੈ ਪੂਰੀ ਸਾਫ਼, ਉਵੇਂ ਹੀ ਅੰਦਰੋਂ ਪਈ ਹੈ। 490 ਇੱਕ ਵਾਰੀ ਡਿਮਾਂਡ ਹੈ, ਲੈਸ ਬੈਸ ਹੋ ਜਾਊਗਾ। ਨੰਬਰ 94177 46340, ਇਸ ਨੰਬਰ ਤੇ ਗੱਲ ਤੁਸੀਂ ਕਰ ਲਿਓ। ਜਿਹੜੀ ਦੂਸਰੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਆਪਣੇ ਕੋਲੇ ਬੀਟ ਪਹੁੰਚੀ ਆ, ਗੋਲਡਨ ਜੇ ਕਲਰ 'ਚ ਹੈ। ਗੱਡੀ ਦਾ ਮਾਡਲ 2010 ਆਪਾਂ ਨੂੰ ਮਿਲੂਗਾ। 1,20,000 ਰੁਪਇਆ ਮਾਲਕ ਨੇ ਕਿਹਾ ਤੇ ਗੱਡੀ ਤੁਹਾਡੇ ਸਾਹਮਣੇ ਹੈ। ਪਠਾਨਕੋਟ ਮਾਲਕ ਦੇ ਏਰੀਆ 'ਚ ਗੱਡੀ ਖੜੀ ਹੈ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਵੀ ਆਪਾਂ ਨੂੰ ਮਿਲ ਜੂਗੀ। ਟਾਇਰ ਵੀ ਠੀਕ ਨੇ, ਬਾਕੀ ਗੱਡੀ ਵੀ ਠੀਕ ਹੈ, ਚਲਾਉਣ 'ਚ ਕੋਈ ਨੁਕਸ ਨਹੀਂ ਹੈਗਾ। ਮਾਲਕ ਨੇ ਕਿਹਾ ਸਾਰਾ ਕੰਮ, ਕੱਲਾ ਕੱਲਾ ਕੰਮ ਮਾਲਕ ਨੇ ਕਰਵਾ ਰੱਖਿਆ ਸੀ। ਸਰਵਿਸ ਸੁਰਵਿਸ ਹੋਈ ਹੈ, ਅੰਦਰੋਂ ਵੀ ਗੱਡੀ ਠੀਕ ਹੈ, ਬਾਹਰੋਂ ਵੀ ਠੀਕ ਹੈ, ਚਲਾਉਣ 'ਚ ਵੀ ਕੋਈ ਨੁਕਸ ਨਹੀਂ। ਬਾਕੀ ਚਾਰੇ ਪਾਸੋਂ ਦੇਖ ਰਹੇ ਹੋ ਤੁਸੀਂ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ ਜੀ। 1,20,000 ਰੁਪਿਆ ਕੀਮਤ ਹੈ ਤੇ ਨੰਬਰ 88 250 95 474, ਇਸ ਨੰਬਰ ਤੇ ਗੱਲ ਆਪੇ ਕਰ ਲਿਓ ਤੁਸੀਂ। ਆਹ ਬੀਟ ਗੱਡੀ ਤੁਸੀਂ ਦੇਖ ਲਈ ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵੀਡੀਓ ਚੰਗੀ ਲੱਗ ਰਹੀ ਹੈ ਤਾਂ ਲਾਈਕ ਜਰੂਰ ਕਰ ਦਿਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੁਝ ਵੀ ਹੈ, ਕਿਸੇ ਵੀ ਏਰੀਆ 'ਚ ਹੈ, ਤਾਂ ਆਪਾਂ ਨੂੰ ਪੁੱਛਣ ਦੀ ਲੋੜ ਵੀ ਹੈ ਨਹੀਂ, ਆਪਣੇ ਕੋਲੇ ਭੇਜ ਦਿਓ ਆਪਣੇ WhatsApp number ਤੇ। ਹੁਣ ਆਪਾਂ ਸਵਿਫਟ VDI ਗੱਡੀ ਦੀ ਗੱਲ ਕਰਾਂਗੇ। 2013 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਗੱਡੀ ਹੈ ਜੀ ਫਸਟ ਓਨਰ, 3,20,000 ਰੁਪਿਆ ਮਾਲਕ ਨੇ ਕੀਮਤ ਆਪਣੇ ਕੋਲੇ ਲਾ ਕੇ ਭੇਜੀ ਹੈ। ਜੰਡਿਆਲਾ ਗੁਰੂ ਮਾਲਕ ਦਾ ਏਰੀਆ, ਨਵੇਂ ਟਾਇਰਾਂ 'ਚ ਗੱਡੀ ਹੈ। ਗੱਡੀ ਦੀ ਹਾਲਤ ਬਹੁਤ ਚੰਗੀ ਹੈ। ਬਾਕੀ ਘਰ ਦੀ ਗੱਡੀ ਹੈ, ਘਰ ਲਈ ਵਰਤੀ ਹੋਈ ਹੈ, ਘਰ ਲਈ ਚੱਲੀ ਹੋਈ ਹੈ। ਜਾ ਕੇ ਕਿਸੇ ਨੇ ਦੇਖਣੀ ਹੋਵੇ ਜਾ ਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਗੱਡੀ ਚਲਾ ਕੇ ਵੀ ਦੇਖ ਸਕਦੇ ਹੋ। ਬਹੁਤ ਚੰਗੀ ਗੱਡੀ ਹੈ। 3,20,000 ਰੁਪਇਆ ਇੱਕ ਵਾਰੀ ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਨੰਬਰ ਮਾਲਕ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜੀ, ਜਿਨ੍ਹਾਂ ਦੀ ਗੱਡੀ ਆ 85578 36213, ਮਾਲਕ ਨਾਲ ਗੱਲ ਲਾਜ਼ਮੀ ਇੱਕ ਵਾਰੀ ਤੁਸੀਂ ਕਰ ਲਿਓ।
ਹੁਣ ਆਪਾਂ ਤੁਹਾਡੇ ਖਾਤਰ ਇੱਕ ਐਕਟਿਵਾ 125 ਲੈ ਕੇ ਪਹੁੰਚੇ ਹਾਂ, ਸਕੂਟੀ ਹੈ ਜੀ। ਤੇ ਬਹੁਤ ਸਾਰੀਆਂ ਮੇਰੀਆਂ ਭੈਣਾਂ ਕਮੈਂਟ ਕਰਦੀਆਂ ਹੁੰਦੀਆਂ, ਫੋਨ ਵੀ ਕਰਦੀਆਂ ਹੁੰਦੀਆਂ, ਮੇਰੀ ਮਾਤਾ ਵੀ ਫੋਨ ਕਰਦੀਆਂ ਹੁੰਦੀਆਂ ਵੀ ਸਾਨੂੰ ਸਕੂਟੀ ਚਾਹੀਦੀ ਹੈ, ਕਿਵੇਂ ਵੀ ਲਾ ਲਓ, ਜਵਾਕਾਂ ਵਾਸਤੇ ਲਾ ਲਓ ਜੀ, ਆਪ ਵਾਸਤੇ ਲਾ ਲਓ, ਕਾਫੀ ਕਮੈਂਟ ਆਉਂਦੇ ਆ। ਤੇ ਲੈ ਕੇ ਪਹੁੰਚੇ ਹਾਂ, punjab number ਹੈ। ਸਕੂਟੀ ਤੁਸੀਂ ਦੇਖ ਰਹੇ ਹੋ ਜੀ, ਚਿੱਟੇ ਰੰਗ ਦੀ ਹੈ ਤੇ ਜਮਾਂ ਸਾਫ਼ ਤਾਂ ਆਪਾਂ ਨਹੀਂ ਕਹਿ ਸਕਦੇ, ਸਕ੍ਰੈਚ ਕਿਉਂਕਿ ਹੈਗੇ ਆ ਜੀ। ਬਾਕੀ 14 ਮਾਡਲ ਹੈ, ਚਿੱਟੇ ਰੰਗ ਦੀ ਹੈ, ਬੈਟਰੀ ਬੂਟਰੀ ਵਧੀਆ ਹੈ, ਕੰਮ ਕੁਮ ਸਾਰਾ ਕਰਵਾ ਰੱਖਿਆ। ਚਲਾਉਣ ਦੇ ਵਿੱਚ ਮੈਂ ਕਹੂੰਗਾ ਵੀ ਕੋਕ ਹੈ ਜੀ, ਇੱਕ ਨੰਬਰ ਹੈ ਚਲਾਉਣ 'ਚ। ਬਾਡੀ ਲਾਈਨ 'ਚ ਤੁਹਾਡੇ ਸਾਹਮਣੇ ਹੈ ਜੀ, ਜ਼ਿਆਦਾ ਮੈਂ ਕੁਛ ਨਹੀਂ ਕਹਿੰਦਾ ਕਿਉਂਕਿ ਤੁਹਾਡੇ ਸਾਹਮਣੇ ਫੋਟੋਆਂ ਚੱਲ ਹੀ ਰਹੀਆਂ। ਤੁਹਾਨੂੰ ਜੇ ਪਸੰਦ ਆਉਂਦੀ ਹੈ ਤਾਂ ਮਾਲਕ ਦਾ ਏਰੀਆ ਜਿਹੜਾ ਮੋਗਾ ਹੈ, 19,000 ਰੁਪਇਆ ਮਾਲਕ ਨੇ ਕੀਮਤ ਆਪਣੇ ਕੋਲ ਲਾ ਕੇ ਭੇਜੀ ਹੈ ਤੇ 80 ਤੋਂ 85 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਬਾਕੀ ਕੰਮ ਕੁਮ ਸਾਰਾ ਕਰਵਾ ਰੱਖਿਆ। ਜੇ ਤੁਹਾਡਾ ਮਨ ਬਣਦਾ ਆਹ ਸਕੂਟੀ ਖਰੀਦਣ ਦਾ ਤਾਂ ਫੋਨ ਮਾਲਕ ਨੂੰ ਲਗਾ ਸਕਦੇ ਹੋ 78147 51093। 19,000 ਕੀਮਤ ਆ, ਲੈਸ ਵੈਸ ਹੋ ਜਾਊਗਾ, ਮਾਲਕ ਨੇ ਕਿਹਾ ਮੌਕੇ ਤੇ ਰੇਟ ਜ਼ਰੂਰ ਘਟਾਵਾਂਗੇ। ਬਾਕੀ ਵੀਡੀਓ ਸਕਰੀਨ ਤੇ ਚੱਲ ਰਹੀ ਹੈ ਜੀ, ਕੱਲੀ ਕੱਲੀ ਮਸ਼ੀਨਰੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਐਕਟਿਵਾ ਤੁਸੀਂ ਦੇਖ ਲਈ ਤੇ ਅੱਗੇ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਖੜੀਆਂ, ਗੱਲ ਆਪਾਂ ਪੂਰੀ ਕਰਦੇ ਹਾਂ। ਜਿੰਨੇ ਤੁਸੀਂ ਦੇਖ ਰਹੇ ਹੋ ਜੀ ਆਪਣੀ ਆਹ ਵੀਡੀਓ ਕਿਸੇ ਵੀ ਏਰੀਆ ਚੋਂ ਦੇਖ ਰਹੇ ਹੋ, ਚਾਹੇ ਪਿੰਡ ਚੋਂ, ਸ਼ਹਿਰ ਚੋਂ, ਠੀਕ ਹੈ ਜੀ, ਤੁਹਾਡੇ ਕੋਲੇ ਕੁਛ ਵੀ ਹੈ ਵੇਚਣ ਵਾਸਤੇ, ਕੋਠੀ ਹੈ, ਚਾਹੇ ਮਕਾਨ ਹੈ, ਚਾਹੇ ਹਵੇਲੀ ਹੈ ਵੱਡੀ ਤੋਂ ਵੱਡੀ, ਚਾਹੇ ਕੁਛ ਵੀ ਹੈ ਜੀ, ਗੱਡੀ ਮੋਟਰਸਾਈਕਲ ਤੁਸੀਂ ਵੇਚਣਾ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਹਮੇਸ਼ਾ ਉੱਪਰ ਚੱਲਦਾ ਰਹਿੰਦਾ ਹੈ, ਤੁਸੀਂ ਨੋਟ ਕਰ ਲਓ 78140 38764। ਜੇ ਤੁਹਾਡੇ ਕੋਲੇ ਵੀ ਕੁਛ ਹੈ ਵੇਚਣ ਵਾਸਤੇ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ 5 ਤੋਂ 7 ਫੋਟੋਆਂ 'ਚ ਆਹ ਕੁਛ ਆਪਣੇ ਕੋਲੇ ਭੇਜ ਕੇ ਜਮਾ ਫ੍ਰੀ 'ਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਖਰਚਾ ਵਰਚਾ ਕੁਛ ਕਿਸੇ ਤਰ੍ਹਾਂ ਦਾ ਆਪਣਾ ਨਹੀਂ ਹੁੰਦਾ ਜੀ। ਬਾਕੀ ਤੁਸੀਂ ਤਾਂ ਵੀਡੀਓ ਦੇਖ ਹੀ ਰਹੇ ਹੋ, ਜੇ ਤੁਹਾਨੂੰ ਚੰਗੀ ਲੱਗ ਰਹੀ ਆ ਤਾਂ ਨੀਚੇ ਇੱਕ ਲਾਈਕ ਦਾ ਤੁਹਾਨੂੰ ਬਟਨ ਮਿਲੂਗਾ, ਸਾਰੇ ਜਣੇ ਲਾਈਕ ਆਪਣੀ ਵੀਡੀਓ ਲਾਜ਼ਮੀ ਕਰ ਦਿਓ ਜੀ, ਕਿਉਂਕਿ ਜਦੋਂ ਲਾਈਕ ਕਰ ਦੋ ਤਾਂ ਹੌਸਲਾ ਜਿਹਾ ਬਣਿਆ ਰਹਿੰਦਾ। ਨਾਲ ਦੀ ਨਾਲ ਕਮੈਂਟ ਵੀ ਕਰਕੇ ਜ਼ਰੂਰ ਦੱਸਿਆ ਕਰੋ ਕਿਹੜੀ ਗੱਡੀ ਦਾ ਰੇਟ ਤੁਹਾਨੂੰ ਠੀਕ ਲੱਗਿਆ, ਕਿਹੜੀ ਗੱਡੀ ਦਾ ਰੇਟ ਜ਼ਿਆਦਾ ਲੱਗਿਆ, ਕਿਹੜੀ ਗੱਡੀ ਤੁਹਾਨੂੰ ਵਧੀਆ ਲੱਗੀ, ਕਿਹੜੀ ਗੱਡੀ ਤੁਹਾਨੂੰ ਠੀਕ ਨਹੀਂ ਲੱਗੀ ਸੀ, ਸਾਰਾ ਕੁਝ ਦੱਸਿਆ ਕਰੋ, ਉਸ ਹਿਸਾਬ ਨਾਲ ਮੈਨੂੰ ਵੀ ਪਤਾ ਲੱਗਦਾ ਰਹਿੰਦਾ ਸੀ। ਤੇ ਅਗਲੀ ਵੀਡੀਓ ਜਿਹੜੀ ਆਪਾਂ ਲੈ ਕੇ ਪਹੁੰਚਾਂਗੇ ਉਹਦੇ ਵਿੱਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਗੱਡੀ ਚਾਹੀਦੀ ਹੈ ਦੱਸਿਓ ਮੈਨੂੰ ਕਮੈਂਟ ਕਰਕੇ ਜ਼ਰੂਰ ਜੀ। ਤੇ ਤੁਸੀਂ ਕਿਹੜੇ ਏਰੀਆ 'ਚੋਂ ਆਪਣੀ ਆਹ ਵੀਡੀਓ ਦੇਖ ਰਹੇ ਹੋ ਤੁਸੀਂ ਮੈਨੂੰ ਕਮੈਂਟ ਕਰਿਓ ਜ਼ਰੂਰ ਜੀ। ਬਾਕੀ ਇੱਕ ਮੈਂ ਬੇਨਤੀ ਕਰੂੰਗਾ ਜੀ, ਜਦੋਂ ਤੁਸੀਂ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜਦੇ ਹੋ, ਜਿਹੜਾ ਮਸ਼ੀਨਰੀਆਂ ਦਾ ਰੇਟ ਹੁੰਦਾ ਨਾ ਜੀ, ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ। ਬੇਨਤੀ ਵਾਲੀ ਗੱਲ ਹੈ ਜੀ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ।
ਤੇ ਗੱਡੀਆਂ ਦੀ ਗੱਲਬਾਤ ਆਪਾਂ ਫਿਰ ਤੋਂ ਸ਼ੁਰੂ ਕਰਦੇ ਹਾਂ। ਹੁਣ ਵੀਡੀਓ ਜਿੰਨੇ ਦੇਖ ਰਹੇ ਹੋ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਨਾਲ ਦੀ ਨਾਲ ਜ਼ਰੂਰ ਕਰ ਦਿਓ ਜੀ। ਹੁਣ ਆਲਟੋ LXI ਗੱਡੀ ਤੁਸੀਂ ਦੇਖੋ, 2008 ਮਾਡਲ ਗੱਡੀ ਆ ਜੀ ਤੇ ਗੱਡੀ ਦੀ ਹਾਲਤ ਬਹੁਤ ਚੰਗੀ ਪਈ ਹੈ। ਮਾਲਕ ਦਾ ਏਰੀਆ ਮੋਗਾ ਹੈ, 90,000 ਰੁਪਿਆ ਕੀਮਤ ਹੈ ਜੀ। 90 ਤੋਂ 95 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਗੱਡੀ ਚੰਗੀ ਹੈ, ਚੰਗੀ ਹਾਲਤ 'ਚ ਹੈ, ਵਧੀਆ ਮਾਲਕ ਨੇ ਰੱਖੀ ਹੋਈ ਹੈ, ਵਧੀਆ ਖੜੀ ਹੈ, ਘਰ ਦੀ ਗੱਡੀ ਹੈ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ ਤੇ ਗੱਡੀ 'ਚ ਕੋਈ ਨੁਕਸ ਨਹੀਂ ਹੈਗਾ ਜੀ। ਇੱਕ ਨੰਬਰ ਗੱਡੀ ਹੈ ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ ਆਪ, ਉਹਨਾਂ ਦਾ ਨੰਬਰ 90561 ਤੇ 79917, ਇਸ ਨੰਬਰ ਤੇ ਗੱਲ ਕਰ ਲਿਓ ਤੁਸੀਂ। ਹੁਣ ਆਪਾਂ ਗੱਲ ਕਰਾਂਗੇ ਫੋਰਡ ਦੀ ਫਿਗੋ ਗੱਡੀ ਲੈ ਕੇ ਪਹੁੰਚੇ ਇੱਕ ਫੋਰਡ ਦੀ ਫਿਗੋ, ਫਿਗੋ ਘਰ ਦੀ ਗੱਡੀ ਆ, 2014 ਮਾਡਲ ਆਪਾਂ ਨੂੰ ਗੱਡੀ ਮਿਲ ਜੂਗੀ। ਆਹ ਥਰਡ ਓਨਰ ਗੱਡੀ ਆ, ਤੀਜੇ ਨਾਮ ਹੈ ਜੀ। 2 ਲੱਖ ਰੁਪਿਆ ਕੀਮਤ ਹੈ। ਗੱਡੀ ਬਹੁਤ ਚੰਗੀ ਹੈ, ਚੰਗੀ ਹਾਲਤ 'ਚ ਹੈ। 70 ਤੋਂ 75 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਪਈ ਹੈ। ਗੱਡੀ 'ਚ ਕੋਈ ਨੁਕਸ ਨਹੀਂ। 2 ਲੱਖ ਰੁਪਿਆ ਕੀਮਤ ਹੈ, ਲੈਸ ਵੈਸ ਹੋ ਜਾਊਗਾ ਤੇ ਮਾੜਾ ਮੋਟਾ ਮਾਲਕ ਕਹਿੰਦੇ ਸੀਗੇ ਘਟਾ ਦਾਂਗੇ। ਤੇ ਬਾਕੀ ਦੇਖਣੀ ਹੋਵੇ ਗੱਡੀ ਜਾ ਕੇ ਦੇਖ ਲਿਓ, ਚਲਾ ਕੇ ਕਿਸੇ ਨੇ ਦੇਖਣੀ ਚਲਾ ਕੇ ਦੇਖ ਲਿਓ। ਬਾਕੀ ਤੁਹਾਡੇ ਸਾਹਮਣੇ ਜੀ ਚਾਰੇ ਪਾਸੋਂ ਫੋਟੋਆਂ ਚੱਲ ਹੀ ਰਹੀਆਂ, ਜ਼ਿਆਦਾ ਮੈਨੂੰ ਦੱਸਣ ਦੀ ਲੋੜ ਹੀ ਹੈ ਨਹੀਂ। ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਵੀ ਤੁਹਾਨੂੰ ਮੈਂ ਦੇ ਦਿੰਦਾ, ਤੁਸੀਂ ਨੋਟ ਆਪੇ ਕਰ ਲਿਓ। ਨੰਬਰ ਹੈ 6284444302, ਆਹ ਮਾਲਕ ਦਾ ਨੰਬਰ ਹੈ ਜੀ। ਹੁਣ ਆਪਾਂ ਮਾਰੂਤੀ 800 ਗੱਡੀ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਰੇਟ ਤੁਹਾਨੂੰ ਜਮਾ ਹੀ ਘੱਟ ਮਿਲੂਗਾ, 30,000 ਇਹਨਾਂ ਨੇ sale ਕਰਨੀ ਹੈ। 2000 ਪੂਰਾ ਮਾਡਲ ਹੈ, 70 ਤੋਂ 75 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਚੰਗੀ ਮਿਲ ਜੂਗੀ। 30,000 ਦੇ ਵਿੱਚ ਇਹਨਾਂ ਨੇ ਵੇਚਣੀ ਹੈ। ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਮਾੜਾ ਮੋਟਾ ਕਰ ਲਾਂਗੇ। ਨੰਬਰ ਆਪਾਂ ਮਾਲਕ ਦਾ ਸਕਰੀਨ ਤੇ ਦੇ ਹੀ ਰੱਖਿਆ ਜੀ, ਗੱਲ ਤੁਸੀਂ ਆਪੇ ਕਰ ਲਿਓ। ਤੇ ਵੀਡੀਓ ਦੀ ਪੂਰੀ ਗੱਲ ਆਪਾਂ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ, ਵਧੀਆ ਲੱਗਦੀ ਹੈ ਤਾਂ ਲਾਈਕ ਸ਼ੇਅਰ ਜਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਿਸੇ ਕੋਲੇ ਕੋਈ ਵੀ ਮਸ਼ੀਨਰੀ ਆਪਣੇ ਕੋਲੇ ਭੇਜੋ, ਆਪਣਾ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ, ਕੋਠੀ, ਮਕਾਨ, ਘਰ ਚਾਹੀਦਾ ਦੱਸੋ ਮੈਨੂੰ।